ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸੰਜੇ ਸਿੰਘ ਆਮ ਆਦਮੀ ਪਾਰਟੀ ਦੇ ਰਾਜ ਸਭਾ ਦੇ ਮੈਂਬਰ, ਕਿਸੇ ਸਮੇਂ ਜਦੋਂ ਪਾਰਟੀ ਬਣੀ ਸੀ ਪੰਜਾਬ ਦੇ ਇੰਚਾਰਜ ਸੀ। ਸੰਜੇ ਸਿੰਘ ਦੀ ਅੱਜ ਬੇਲ ਹੋ ਗਈ ਔਰ ED ਦੀ ਪੋਲ ਖੁੱਲ ਗਈ ਹੈ। ਕਹੀਏ ED ਦੀ ਖੁੱਲ ਗਈ ਜਾਂ ਮੋਦੀ ਸਰਕਾਰ ਦੀ ਪੋਲ ਖੁੱਲ ਗਈ। ਜਿਸ ਤਰ੍ਹਾਂ ED ਨੇ ਮਨੀਸ਼ ਸਿਸੋਦੀਆ ਤੋਂ ਲੈ ਕੇ ਹੁਣ ਤੱਕ ਜਿਹੜੀਆਂ ਗ੍ਰਿਫਤਾਰੀਆਂ ਕੀਤੀਆਂ ਨੇ, ਬਹੁਤ ਦਹਿਸ਼ਤ ਪਾਈ ਹੋਈ ਹੈ। ਦਿੱਲੀ ਸ਼ਰਾਬ ਘੁਟਾਲਾ, ਮਨੀ ਲਾਂਡਰਿੰਗ ਕੇਸ ਲਗਾਤਾਰ ਚੱਲ ਰਹੇ ਨੇ, ਖਾਸ ਤੌਰ ਤੇ ਵਿਰੋਧੀਆਂ ਦੇ ਕੇਸ ਚੱਲ ਰਹੇ ਨੇ। ਪਰ ਹੈਰਾਨੀ ਦੀ ਗੱਲ ਹੈ, ਅੱਜ ਜਦੋਂ ਜ਼ਮਾਨਤ ਦੇ ਰਹੀ ਸੀ ਕੋਰਟ, ਉਹਨੇ ਪੁੱਛਿਆ ਸਬੂਤ ਦਿਖਾਓ, ਤੇ ਇਹਨਾਂ ਨੇ ਕਿਹਾ ਕੋਈ ਗੱਲ ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂ, ਇਹਨਾਂ ਨੂੰ ਜ਼ਮਾਨਤ ਦੇ ਦਿਓ। 6 ਮਹੀਨੇ ਬਾਅਦ ਜ਼ਮਾਨਤ ਹੋਈ ਹੈ। ਕਿਉਂ ਕਿਹਾ ਕਿ ਸਾਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਸੰਜੇ ਸਿੰਘ ਨੂੰ ਜ਼ਮਾਨਤ ਦੇ ਸਕਦੇ ਹੋ? ਇਹ ਤੇ ਗੱਲ ਕਰਨੀ ਹੈ ਅੱਜ ਆਪਾਂ ਇਸ ਵੀਡੀਓ ਦੇ ਵਿੱਚ। ਪਰ ਉਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ, ਅੱਜ ਵੀ ਕਰ ਰਿਹਾ। ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਪਲੀਜ਼ ਕਰ ਲਵੋ। ਹੁਣ ਗੱਲ ਹੈ ਕਿ ਸੰਜੇ ਸਿੰਘ ਗਿਆ ਸੀ ਸੁਪਰੀਮ ਕੋਰਟ 'ਚ ਤੇ ਅੱਜ ਪਹਿਲੀ ਉਹ ਪੇਸ਼ੀ ਸੀ ਔਰ ਪਹਿਲੀ ਪੇਸ਼ੀ ਦੇ ਵਿੱਚ ਹੀ ਜ਼ਮਾਨਤ ਮਿਲੀ ਹੈ। ਤੇ ਉਹਦਾ ਵਕੀਲ ਵੀ ਬਹੁਤ ਵਧੀਆ ਕੀਤਾ ਸੀ, ਅਭਿਸ਼ੇਕ ਮਨੂ ਸਿੰਘਵੀ। ਖੈਰ ਵਕੀਲ ਤਾਂ ਜਿਹੜਾ ਹੈ ਕੇਜਰੀਵਾਲ ਹੋਰਾਂ ਦਾ ਵੀ ਇਹੀ ਹੈ, ਲੇਕਿਨ ਅੱਜ ਜਿਹੜੇ ਸਵਾਲ ਕੀਤੇ ਉਹਨਾਂ ਨੇ ਕਿਹਾ ਦੇਖੋ ਇਹਨੂੰ ਫੜਿਆ ਕਿਉਂ ਗਿਆ, ਇਹ ਵੀ ਤਾਂ ਇੱਕ ਗੱਲ ਹੈ ਨਾ, ਕਿਸ ਕਰਕੇ ਫੜਿਆ ਗਿਆ, ਇਹ ਵੀ ਬੜੀ ਹੈਰਾਨੀ ਦੀ ਗੱਲ ਹੈ। ਇੱਕ ਦਿਨੇਸ਼ ਸਿੰਘ ਨਾਂ ਦਾ ਕੋਈ ਬੰਦਾ ਜਿਹੜਾ ਸਰਕਾਰੀ ਗਵਾਹ ਬਣ ਗਿਆ, ਉਸ ਦੇ ਬਿਆਨ ਤੇ ਫੜਿਆ ਗਿਆ। ਔਰ ਕਮਾਲ ਇਹ ਹੈ ਕਿ ਉਸ ਨੇ ਜਿਹੜਾ ਬਿਆਨ ਦਿੱਤਾ ਹੈ, ਪਹਿਲੇ 8 ਬਿਆਨਾਂ 'ਚ ਕੋਈ ਨਾਂ ਨਹੀਂ ਸੀ ਸੰਜੇ ਸਿੰਘ ਦਾ। ਫਿਰ ਜਦੋਂ ਉਸ ਨੂੰ 9ਵੇਂ ਬਿਆਨ ਦੇ ਵਿੱਚ ਇਹਦਾ ਜਿਹੜਾ ਹੈ ਸੰਜੇ ਸਿੰਘ ਦਾ ਨਾਂ ਆਉਂਦਾ ਹੈ, ਜਦੋਂ ਸੰਜੇ ਸਿੰਘ ਨੂੰ ਗ੍ਰਿਫਤਾਰ ਕੀਤਾ ਜਾਂਦਾ, ਇੱਕ ਦਿਨ ਪਹਿਲਾਂ ਉਸ ਦੀ ਜ਼ਮਾਨਤ ਹੋ ਜਾਂਦੀ ਹੈ। ਨਾ ਸਿਰਫ ਜ਼ਮਾਨਤ ਹੁੰਦੀ ਹੈ, ਉਸ ਨੂੰ ਇਹ ਵੀ ਆਗਿਆ ਮਿਲ ਜਾਂਦੀ ਹੈ ਕਿ ਜਾ ਤੂੰ ਆਪਦੀ 25 ਸਾਲ ਸਿਲਵਰ ਜੁਬਲੀ ਜਾ ਕੇ ਮਨਾ ਆ ਵਿਦੇਸ਼ ਦੇ ਵਿੱਚ, ਸ਼ਾਇਦ ਉਹ ਸਪੇਨ ਗਿਆ ਸੀ। ਤੋ ਇਹਨੂੰ ਲਿੰਕ ਕਰਕੇ ਤੁਸੀਂ ਦੇਖ ਸਕਦੇ ਹੋ। ਤੋ ਇਸ ਤਰ੍ਹਾਂ ਹੋ ਰਿਹਾ ਹੈ, ਮਤਲਬ ਜਿਹੜਾ ਸਰਕਾਰੀ ਗਵਾਹ ਬਣ ਜਾਂਦਾ ਹੈ, ਸਰਚੰਦਰ ਰੈਡੀ ਹੋਵੇ, ਦਿਨੇਸ਼ ਸਿੰਘ ਹੋਵੇ, ਇਸ ਤਰ੍ਹਾਂ ਜਦੋਂ ਨਾਂ ਲੈ ਲੈਂਦੇ ਨੇ ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈ ਇਸ ਤਰ੍ਹਾਂ ਉਹਨਾਂ ਨੂੰ ਮਾਫ ਕਰ ਦਿੱਤਾ ਜਾਂਦਾ ਹੈ ਤੇ ਉਹਨਾਂ ਦੀ ਜ਼ਮਾਨਤ ਵੀ ED ਕਰਾ ਦਿੰਦੀ ਹੈ। ਜਿਨ੍ਹਾਂ ਦਾ ਨਾਂ ਲੈਂਦੇ ਨੇ ਉਹ ਜੇਲ੍ਹ 'ਚ ਨੇ। ਇਸੇ ਤਰ੍ਹਾਂ ਬਾਕੀ ਸਾਰੇ ਬੈਠੇ ਨੇ, ਪਹਿਲਾਂ ਸਤਿੰਦਰ ਜੈਨ, ਮਨੀਸ਼ ਸਿਸੋਦੀਆ ਤੇ ਫਿਰ ਸੰਜੇ ਸਿੰਘ, ਹੁਣ ਕੇਜਰੀਵਾਲ। ਹੁਣ ਇਹ ਸਾਰੇ ਦੇ ਜਿਹੜੀ ਗੱਲ ਹੋਈ, ਇਹਦੇ ਪਹਿਲਾਂ ਜੇ ਸਮਝਣਾ ਹੋਵੇ ਨਾ ਇਸ ਨੂੰ, ਇਹ ਅੱਜ ਕਿਵੇਂ, ਜਿਵੇਂ ਮੈਂ ਸ਼ੁਰੂ 'ਚ ਕਿਹਾ, ਕਿਉਂ ਜ਼ਮਾਨਤ ਮਿਲ ਗਈ, ਕਿਉਂ ਕਿਹਾ ਇਸ ਨੇ ED ਨੇ ਕਿ ਸਾਨੂੰ ਕੋਈ ਇਤਰਾਜ਼ ਨਹੀਂ। ਅਸਲ ਦੇ ਵਿੱਚ ਗੱਲ ਤਾਂ ਇਹ ਹੋਈ, ਸ਼ੁਰੂ 'ਚ ਹੀ ਜਿਹੜੇ ਮਨੂ ਸਿੰਘਵੀ ਨੇ, ਅਭਿਸ਼ੇਕ ਮਨੂ ਸਿੰਘਵੀ, ਉਹ ਕਹਿੰਦੇ ਦੇਖੋ ਪਹਿਲੇ 9 ਬਿਆਨਾਂ 'ਚ ਤਾਂ ਉਹਨੇ ਕੋਈ ਨਾਂ ਨਹੀਂ ਲਿਆ ਇਹਦਾ। ਇਹਦਾ ਮਤਲਬ ਹੈ ਨੌਵੇਂ ਬਿਆਨ 'ਚ ਲਿਆ, ਪਹਿਲੇ 8 'ਚ ਤਾਂ ਕੋਈ ਨਾਂ ਨਹੀਂ। ਤੇ ਉਦੋਂ ਲਿਆ ਜਦੋਂ ਉਹਨੇ ਜ਼ਮਾਨਤ ਕਰਾਉਣੀ, ਜਦ ਕਰਾਇਆ ਗਿਆ, ਕਿਹਾ ਗਿਆ, ਇੱਕ ਨੰਬਰ। ਦੂਜਾ ਜੋ ਉਹਨੇ ਕਿਹਾ, ਕੋਈ ਪੈਸਾ ਤਾਂ ਬਰਾਮਦ ਨਹੀਂ ਹੋਇਆ, ਮਨੀ ਲਾਂਡਰਿੰਗ ਕਾਹਦੀ ਹੋਈ? ਇੱਕ ਇਹ ਕਿਹਾ। ਤਾਂ ਉਹ ਕਹਿੰਦੇ ਵੀ ਇਸ ਚੱਕਰ ਦੇ ਵਿੱਚ ਤੁਸੀਂ ਇਹ ਤੋਂ 6 ਮਹੀਨੇ ਹੋ ਗਏ ਇਹਨੂੰ ਜੇਲ੍ਹ 'ਚ, ਉਹ ਇਹਦਾ ਸਬੂਤ ਤਾਂ ਦਿਖਾਵੇ ਕੋਈ। ਇਹ ਗੱਲ ਮਨੂ ਸਿੰਘਵੀ ਨੇ ਕਹੀ। ਤੇ ਉਸ ਤੋਂ ਬਾਅਦ ਕੋਰਟ ਨੇ ਜੋ ਕਿਹਾ ਉਹ ਸੁਣੋ। ਵੈਸੇ ਤਾਂ ਪਹਿਲਾਂ ਕੋਰਟ ਦੀ ਗੱਲ ਸੁਣ ਲਓ। ਕੋਰਟ ਕਿਹੜੀ ਸੀ, ਜੱਜ ਬੈਂਚ ਕਿਹੜਾ ਸੀ? ਜਸਟਿਸ ਸੰਜੀਵ ਖੰਨਾ, ਜਸਟਿਸ ਦੀਪੰਕਰ ਦੱਤਾ ਔਰ ਜਸਟਿਸ PV ਬਾਰਲੇ। ਇਹ ਬੈਂਚ ਨੇ ED ਦੇ ਵਕੀਲ ਨੂੰ ਕਿਹਾ, ਜਿਹੜਾ ਐਡੀਸ਼ਨਲ ਸੋਲਿਸਿਟਰ ਜਨਰਲ ਹੈ ਨਾ SP Raju, ਤੇ ਉਹਨੂੰ ਕਿਹਾ ਕਿ ਵੀ ਤੁਸੀਂ ਇਹ ਕਰੋ, ਸਾਨੂੰ ਆਹ ਜਿਹੜੀਆਂ ਗੱਲਾਂ ਇਹਨਾਂ ਦੇ ਵਕੀਲ ਨੇ ਕਹੀਆਂ ਨੇ ਇਹਦੇ ਸਬੂਤ ਦਿਓ ਕਿ ਤੁਸੀਂ ਇਹਦਾ ਨਾਮ ਕਿੱਥੇ ਕਿੱਥੇ ਆਇਆ, ਕਿੰਨੇ ਵਾਰ ਆਇਆ, ਸ਼ੁਰੂ ਚ ਕਿਉਂ ਨਹੀਂ ਆਇਆ, ਚਾਰਜ ਸ਼ੀਟ ਕਿੱਥੇ ਹੈ, ਇਹ ਸਾਰੀਆਂ ਗੱਲਾਂ ਜਿਹੜੀਆਂ ਸੰਜੇ ਸਿੰਘ ਦੇ ਖਿਲਾਫ ਤੁਹਾਡੇ ਕੋਲ ਜਿਹੜਾ ਵੀ ਸਬੂਤ ਹੈਗਾ ਉਹ ਤੁਸੀਂ ਰੱਖੋ ਤੇ ਫਿਰ ਆਪਾਂ ਜਾਂ ਜਿਹੜਾ ਇਹਨੂੰ ਜਿਸ ਤਰੀਕੇ ਨਾਲ ਛੱਡਿਆ ਗਿਆ ਹੈ, ਕਦੋਂ ਇਹਨੂੰ ਜਿਹੜਾ ਹੈ ਜਦੋਂ ਜੁਡੀਸ਼ੀਅਲ ਕਸਟਡੀ ਦੇ ਵਿੱਚ ਉਹਨੇ ਨਾਂ ਲਿਆ, ਸਰਕਾਰੀ ਗਵਾਹ ਬਣਿਆ, ਉਦੋਂ ਬਾਅਦ ਹੀ ਉਹਨੂੰ ਛੱਡਿਆ ਗਿਆ। ਇਹ ਸਾਰੀਆਂ ਗੱਲਾਂ ਉਹ ਮਨੂ ਸਿੰਘਵੀ ਨੇ ਜੋ ਰੱਖੀਆਂ ਸੀ ਤੇ ਇਹ ਬੈਂਚ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ 2 ਵਜੇ ਤੱਕ ਤੁਸੀਂ ਇਹ ਸਾਰਾ ਸਾਨੂੰ ਦਿਓ। ਤੇ ਦੂਜੇ ਪਾਸੇ ਉਹਨਾਂ ਨੇ ਇਹ ਵੀ ਕਹਿਤਾ ਕਿ 6 ਮਹੀਨੇ ਹੋ ਗਏ, ਇਹ ਵੀ ਦੱਸ ਦਿਓ ਸਾਨੂੰ ਜਦੋਂ ਦੁਬਾਰਾ ਆਉਂਗੇ ਲੰਚ ਤੋਂ ਬਾਅਦ ਕਿ ਹੁਣ ਕਿਉਂ ਇਹਨੂੰ ਰੱਖਿਆ ਜਾਣਾ, ਕਿ ਹਾਲੇ ਲੋੜ ਕੀ ਹੈ। ਤੀਜੀ ਗੱਲ ਉਹਨਾਂ ਨੇ ਇਹ ਕਹੀ ਕਿ ਕੋਈ ਪੈਸਾ ਬਰਾਮਦ ਹੋਇਆ? 2 ਕਰੋੜ ਤੁਸੀਂ ਕਹਿ ਰਹੇ ਹੋ, ਉਹਦੀ ਬਰਾਮਦਗੀ ਹੋਈ ਹੈ? ਇਹ ਪੁੱਛਿਆ ਕਿ ਪੈਸਾ ਤਾਂ ਕੋਈ ਨਹੀਂ ਬਰਾਮਦ ਹੋਇਆ, ਤੇ ਫਿਰ ਤੁਸੀਂ ਕਿਸ ਬਣਾ ਤੇ, ਕਿਹੜੇ ਸਬੂਤ ਦੇ ਬਣਾ ਤੇ ਇਹ ਸੰਜੇ ਸਿੰਘ ਨੂੰ ਜੇਲ੍ਹ ਤੇ ਰੱਖਿਆ ਹੋਇਆ? ਇਹ ਜਦ 6 ਮਹੀਨੇ ਹੋ ਗਏ, ਇਹ ਵੀ ਨਹੀਂ ਹੈ। ਤਾਂ ਉਹ ਇਸ ਕਰਕੇ ਉਹ ਕਹਿੰਦੇ ਠੀਕ ਹੈ, ਹੁਣ ਤੁਸੀਂ ਜਾਓ। ਫਿਰ ਲੰਚ ਤੋਂ ਬਾਅਦ ਕੀ ਹੋਇਆ? ਕਿੱਥੋਂ ਹੁਣ ਸਬੂਤ ਲੈ ਕੇ ਆਉਂਦੇ ਰਾਜੂ ਸਾਹਿਬ? ਸਬੂਤ ਕੋਈ ਹੋਵੇ ਤਾਂ ਦੇਣ। ਤੇ ਜਿਹੜੇ ਜਿਨ੍ਹਾਂ ਦੇ ਬਣਾ ਤੇ ਰੱਖਿਆ ਸੀ ਤਾਂ ਬੜੇ ਕੋਈ ਸਬੂਤ ਨਹੀਂ, ਕੋਈ ਜਦੋਂ ਬਰਾਮਦ ਕੁਛ ਨਹੀਂ ਹੋਇਆ ਤੇ ਤੁਸੀਂ ਦਿਖਾਓਗੇ ਕੀ? ਤੇ ਉਹ ਜਦੋਂ ਇਹਨਾਂ ਨੇ ਜਾ ਕੇ ਦੁਬਾਰਾ ਪੁੱਛਿਆ ਅੱਜ ਦੀ ਕਾਰਵਾਈ ਦੇ ਵਿੱਚ ਬੈਂਚ ਨੇ ਕਿ ਹਾਂਜੀ ਦੱਸੋ, ਅਸੀਂ ਜ਼ਮਾਨਤ ਦੇਣ ਲੱਗੇ ਹਾਂ, ਜੇ ਤੁਹਾਡੇ ਕੋਲ ਇਹਦੇ ਖਿਲਾਫ ਕੋਈ ਸਬੂਤ ਨੇ ਤਾਂ ਇਹਨੂੰ ਫਿਰ ਜਿਹੜੇ ਹੈ ਤੁਸੀਂ ਸਬੂਤ ਦਿਖਾਓ। ਤੇ ਫਿਰ ਰਾਜੂ ਸਾਹਿਬ ਕਹਿੰਦੇ ਨਹੀਂ, ਸਾਨੂੰ ਤੁਸੀਂ ਇਹਨੂੰ ਜ਼ਮਾਨਤ ਦੇ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ। ਤੇ ਸੰਜੇ ਸਿੰਘ ਨੂੰ ਜ਼ਮਾਨਤ ਮਿਲ ਗਈ। ਇਹ ਤਾਂ ਹੈ ਕਹਾਣੀ ਕਿ ਇਹ ਬਾਕੀਆਂ ਨਾਲ ਵੀ ਇਹੀ ਹੈ, ਇਹ ਜਿਹੜਾ ਲੱਗਦਾ ਐਂ ਹੋਏਗਾ। ਜੋ ਦੇਸ਼ ਦੇ ਵਿੱਚ ਹੋ ਰਿਹਾ ਹੈ, ਇਹ ਵੱਡੇ ਸਵਾਲ ਖੜੇ ਕਰ ਰਿਹਾ। ਹੁਣ ਤੁਸੀਂ 6 ਮਹੀਨੇ ਦੀ ਜ਼ਿੰਮੇਵਾਰੀ, ਜੇ ਹੁਣ ਮੰਨ ਲਓ ਕਿ ਸੰਜੇ ਸਿੰਘ ਦੇ ਖਿਲਾਫ ਕੋਈ ਸਬੂਤ ਨਹੀਂ ਮਿਲਿਆ, 6 ਮਹੀਨੇ ਤੋਂ ਜੇਲ੍ਹ 'ਚ ਹੈ, ਤੇ ਫਿਰ ਉਹਦੇ ਲਈ ਕਾਹਦੀ ਜ਼ਿੰਮੇਵਾਰੀ ਵੀ ਕਿਹੜੀ, ਕਿਉਂ ਫੜਿਆ ਗਿਆ, ਕੀ ਹੈ? ਔਰ ਦੋ ਗੱਲਾਂ ਇੱਥੇ ਹੋ ਰਹੀਆਂ ਨੇ ਅੱਜ ਕੱਲ੍ਹ। ਬੰਦਾ ਫੜਿਆ ਜਾਂਦਾ ਤੇ ਬੰਦੇ ਨੂੰ ED ਜਿਹੜੀ ਹੈ ਪਹਿਲਾਂ ਰਿਮਾਂਡ ਲੈਂਦੀ ਹੈ, ਫਿਰ ਉਹਨੂੰ ਜੁਡੀਸ਼ੀਅਲ ਕਸਟਡੀ 'ਚ ਭੇਜਦੀ ਹੈ। ਅਸਲ ਦੇ ਵਿੱਚ ED ਕੋਲ ਪਾਵਰ ਬਹੁਤ ਨੇ, ਜਿਹੜੀਆਂ ਪਾਵਰ ਜਦੋਂ ਬੰਦਾ ਜੇਲ੍ਹ 'ਚ ਬੈਠਾ ਸੋਚਦਾ ਹੈ ਕਿ ਇਹ ਤਾਂ ਨਹੀਂ, ਮੈਂ ਤਾਂ ਨਹੀਂ ਛੁੱਟਦਾ, ਚਾਹੇ ਉਹ ਸ਼ਰਤ ਚੰਦਰ ਰੈਡੀ ਹੈ, ਚਾਹੇ ਦਿਨੇਸ਼ ਕੁਮਾਰ ਹੈ, ਜਿਹਨਾਂ ਦੋਨਾਂ ਦੇ ਰੈਡੀ ਨੇ ਨਾਂ ਲਿਆ ਸੀ ਕੇਜਰੀਵਾਲ ਦਾ, ਤੇ ਉਹ ਵੀ ਸਰਕਾਰੀ ਗਵਾਹ ਬਣ ਗਿਆ। ਉਹ ਤੋਂ ਤਾਂ ਖੈਰ 55 ਕਰੋੜ ਵੀ ਲੈ ਲਿਆ ਨਾ, ਚੰਦਾ ਵੀ ਲੈ ਲਿਆ, ਜਿਹੜਾ ਚੰਦਾ ਜਿਹਦੇ ਸਾਰਿਆਂ ਤੋਂ ਜ਼ਿਆਦਾ ਜਿਹੜਾ ਭਾਰਤੀ ਜਨਤਾ ਪਾਰਟੀ ਨੂੰ ਲੋਕਾਂ ਦੀ ਕਚਹਿਰੀ 'ਚ ਨੰਗਾ ਕਰਦਾ, ਜਿਹੜੀ ਗੱਲ ਆਹੀ ਹੈ। ਉਦੋਂ ਕੀ ਪਤਾ ਸੀ? ਉਦੋਂ ਨਹੀਂ ਪਤਾ ਸੀ ਕਿ ਆਹ ਜਿਹੜਾ ਕੁਝ ਹੋ ਜਾਣਾ ਹੈ, ਤੇ ਜਿਹੜਾ ਹੈ ਚੰਦਰਚੂੜ ਦੇ ਜਿਹੜੇ ਬੈਂਚ ਹੈ ਉਸਨੇ SBI ਨੂੰ ਇੰਨੀਆਂ ਘੂਰੀਆਂ ਵੱਟਣੀਆਂ ਨੇ ਕਿ ਤੂੰ 10 ਲੋਕਾਂ ਨੂੰ ਜਿਹੜਾ ਜੂਨ ਤੱਕ ਟਾਈਮ ਮੰਗਦਾ ਸੀ, 2 ਦਿਨ ਚ ਤੁਹਾਡੇ ਸਾਰਾ ਸਾਹਮਣੇ ਰੱਖਤਾ। ਉੱਥੇ ਪਤਾ ਲੱਗਿਆ ਨਾ, ਉਹ ਸ਼ਰਤ ਚੰਦਰ ਰੈਡੀ ਉਹਨੇ ਨਾਂ ਲਿਆ, ਇਹਨੇ ਲਿਆ ਸੀ ਦਿਨੇਸ਼, ਦੋਨਾਂ ਦਾ ਇੱਕੋ ਹੀ ਤਰੀਕਾ ਹੈ, ਦੋਨਾਂ ਦੀ ਜ਼ਮਾਨਤ ਤੋਂ ਬਾਅਦ ਉਹਦੀ ਜ਼ਮਾਨਤ ਕਿਸੇ ਹੋਰ ਬਹਾਨੇ ਨਾਲ ਦੇਤੀ ਵੀ ਉਹਦੇ ਜੀ ਬੈਕ ਪੇਨ ਹੁੰਦੀ ਹੈ, ਇਹ ਦਿਨੇਸ਼ ਕੁਮਾਰ ਨੂੰ ਕਿਸੇ ਹੋਰ ਬਹਾਨੇ ਨਾਲ ਬਾਹਰ ਕੱਢਤਾ, ਕਿਉਂਕਿ ਜੋ ਕਹਾਉਣਾ ਸੀ ਕਹਾ ਲਿਆ। ਇਹ ਤਰੀਕਾ ਜਿਹੜਾ ਹੈ ਨਾ ਵਿਰੋਧੀਆਂ ਨੂੰ ਟਿਕਾਣੇ ਲਾਉਣ ਦਾ, ਵਿਰੋਧੀਆਂ ਨੂੰ ਠਿੱਠ ਕਰਨ ਦਾ, ਵਿਰੋਧ ਨੂੰ ਖਤਮ ਕਰਨ ਦਾ, ਇਹ ਕੋਈ ਜ਼ਿਆਦਾ ਜਿਹੜੀ ਹੈ ਨਾ ਵਧੀਆ ਲੋਕਤੰਤਰ ਦੀ ਉਦਾਹਰਨ ਤਾਂ ਨਹੀਂ ਹੈ, ਪਰ ਸਾਡੇ ਦੇਸ਼ 'ਚ ਚੱਲ ਰਿਹਾ ਹੈ ਔਰ ਇਹਦਾ ਜਵਾਬ ਵੀ ਕੋਈ ਨਹੀਂ ਹੈ। ਜਵਾਬ ਤਾਂ ਹੁਣ ਉਹਨਾਂ ਨੇ ਵਾਸ਼ਿੰਗ ਮਸ਼ੀਨ 'ਚ ਦਿਖਾਤਾ, ਜਿਹੜੀ ਪਵਨ ਖੇੜਾ ਨੇ ਦਿਖਾਇਆ ਵਾਸ਼ਿੰਗ ਮਸ਼ੀਨ, ਕਿਹਾ ਲਓ ਜੀ ਇਹਦੇ 'ਚ ਅਸੀਂ ਪਾਈਏ ਤਾਂ ਬੰਦੇ ਸਾਫ਼ ਸੁਥਰੇ ਹੋ ਜਾਂਦੇ ਨੇ। ਕਿਹੜੇ ਕਿਹੜੇ ਬੰਦੇ? ਉਹ ਅਸ਼ੋਕ ਚੌਹਾਨ ਜੀ ਨੇ ਆਦਰਸ਼ ਘੁਟਾਲਾ ਕੀਤਾ ਸੀ, ਪ੍ਰਫੁੱਲ ਪਟੇਲ ਜਾਂ ਅਜੀਤ ਪਵਾਰ ਵਰਗੇ 51 ਬੰਦਿਆਂ ਦੀ ਲਿਸਟ ਹੈ, ਅਸਾਮ ਦਾ ਮੁੱਖ ਮੰਤਰੀ ਵਿਸ਼ਵਾ ਸ਼ਰਮਾ ਉਹ ਵੀ ਵਿੱਚ ਹੈ, ਤਾਂ ਉਹ ਹੁਣ ਉਹ ਸਾਰੇ ਸਾਫ਼ ਸੁਥਰੇ ਨੇ। ਜਾਂ ਦੂਜੇ ਪਾਸੇ ਅੰਕੜੇ ਤਾਂ ਸੱਚ ਹੀ ਬੋਲਦੇ ਨੇ, ਹੋਰ ਤਾਂ ਚਲੋ ਬੰਦਾ ਝੂਠ ਬੋਲ ਸਕਦਾ ਹੈ। ਅੰਕੜੇ ਤਾਂ ਇਹ ਵੀ ਕਹਿੰਦੇ ਨੇ ਕਿ ਜੀ ਹੁਣ ਤੱਕ ED ਨੇ ਕਿੰਨਾ ਤੇ ਰੇਡ ਕੀਤੀ ਹੈ, ਉਹਨਾਂ ਚੋਂ ਕਿੰਨੇ ਬੰਦੇ ਨੇ ਜਿਹੜੇ ਉਹ ਭਾਰਤੀ ਜਨਤਾ ਪਾਰਟੀ ਨਾਲ ਸੰਬੰਧਿਤ ਨੇ ਤੇ ਵਿਰੋਧੀ ਪਾਰਟੀਆਂ ਦੇ ਕਿੰਨੇ ਨੇ, ਪਰ ਲੋੜ ਹੀ ਨਹੀਂ, ਇੰਨੇ ਹੀ ਪਤਾ ਲੱਗ ਜਾਓ, ਇੰਨੇ ਅੰਕੜੇ ਦੇਖ ਲਓ, ਤੁਹਾਨੂੰ ਸਾਰੀ ਗੱਲ ਸਮਝ ਆ ਜਾਊ ਕਿ ED ਕਾਹਦੇ ਲਈ ਰੱਖੀ ਹੋਈ ਹੈ। ਸੋ ਇਸ ਤਰ੍ਹਾਂ ਜਿਹੜਾ ਕੁਝ ਹੋ ਰਿਹਾ, ਲੇਕਿਨ ਅੱਜ ਬੁਰੀ ਹੋਈ ਭਾਰਤੀ ਜਨਤਾ ਪਾਰਟੀ ਨਾਲ, ਮੋਦੀ ਸਾਹਿਬ ਨੂੰ। ਇਹ ਨਹੀਂ ਕਿ ਸੰਜੇ ਸਿੰਘ ਬਾਹਰ ਆ ਗਿਆ, ਸੰਜੇ ਸਿੰਘ ਜਾਂ ਹੁਣ ਇੱਕ ਚਾਰਜ ਸ਼ੀਟ 'ਚ ਰਾਘਵ ਚੱਢਾ ਦਾ ਵੀ ਨਾਂ ਹੈ, ਤਾਂ ਹੀ ਪਤਾ ਨਹੀਂ ਬਾਹਰ ਭੱਜਿਆ ਹੋਇਆ ਹੈ। ਠੀਕ ਹੈ, ਹੋ ਸਕਦਾ ਹੈ ਅੱਖ ਦਾ ਵੀ ਆਪਰੇਸ਼ਨ ਕਰਾਉਣਾ ਹੋਵੇ, ਉਹ ਵੀ ਕਾਰਨ ਹੋ ਸਕਦਾ, ਪਰ ਬੋਲਿਆ ਨਹੀਂ। ਜਦੋਂ ਔਖਾ ਵੇਲਾ ਹੁੰਦਾ, ਔਖਾ ਵੇਲਾ ਤਾਂ ਹੈ ਹੀ ਹੈ, ਕੇਜਰੀਵਾਲ ਨੇ ਆਪਦੀ ਪਾਰਟੀ ਵੀ ਬਚਾਉਣੀ ਹੈ, ਸਰਕਾਰ ਵੀ ਬਚਾਉਣੀ ਹੈ, ਤੇ ਹੁਣ ਤਾਂ ਫਿਰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਚੱਲੀ ਜਾਂਦੀਆਂ ਨੇ ਕਿ ਨਾਂ ਉਹਦਾ ਵੀ ਲੈ ਲਿਆ, ਜਿਹੜੀ ਆਤਿਸ਼ੀ ਸਿੰਘ ਦਾ, ਸੌਰਵ ਭਾਰਦਵਾਜ ਦਾ ਵੀ ਇਹਨਾਂ ਨੇ ਨਾਂ ਲਿਆ। ਕਈ ਤਾਂ ਕਹਿੰਦੇ ਨੇ ਉਹਨੂੰ ਦਾਗੀ ਕਰਨਾ ਚਾਹੁੰਦੇ ਨੇ। ਮੀਡੀਆ ਦਾ ਤੁਸੀਂ ਮੂੰਹ ਥੋੜ੍ਹੀ ਫੜ ਲਓਗੇ। ਮੀਡੀਆ ਦਾ ਕਹਿੰਦਾ ਵੀ ਜਾਣ ਬੁੱਝ ਕੇ ਜਿਹੜੇ ਵੀ ਕੰਟੈਂਡਰ ਨਜ਼ਰ ਆਉਂਦੇ ਸੀ ਵੀ ਸੀਐਮ ਕਿਹਨੂੰ ਬਣਾਉਣਾ ਇਹ ਤੋਂ ਬਾਅਦ, ਤੇ ਜੇ ਹੁਣ ਜੇਲ੍ਹ 'ਚ ਤਾਂ ਚੱਲਣੀ ਨਹੀਂ, ਤੇ ਫਿਰ ਸੁਨੀਤਾ ਕੇਜਰੀਵਾਲ ਲਈ ਰਾਹ ਸਾਫ਼ ਕੀਤਾ। ਬਹੁਤ ਸਾਰੀਆਂ ਗੱਲਾਂ ਨੇ। ਵੈਸੇ ਸਿਆਸਤ 'ਚ ਬੜਾ ਕੁਝ ਹੁੰਦਾ। ਹੁਣ ਸਿਆਸਤ 'ਚ ਤੁਹਾਨੂੰ ਇਹ ਕਿਤੇ ਘੱਟ ਹੈ ਕਿ ਜੀ ਮੈਂ ਰਮਾਇਣ ਪੜ੍ਹਨੀ ਹੈ, ਮੈਂ ਮਹਾਭਾਰਤ ਪੜ੍ਹਨੀ ਹੈ? ਬਿਲਕੁਲ ਉਹੀ ਤਰੀਕਾ, ਉਧਰੋਂ ਰਾਮ ਮੰਦਿਰ ਦਾ, ਇਧਰੋਂ ਇਹ ਸਾਰੇ, ਬਿਲਕੁਲ ਸਿਆਸਤ ਜਿਹੜੀ ਹੈ ਇੱਕੋ ਜਿਹੀ ਚੱਲ ਰਹੀ। ਖਾਸ ਤੌਰ ਤੇ ਜਿਹੜੀ ਕੇਜਰੀਵਾਲ ਤੇ ਮੋਦੀ ਸਾਹਿਬ ਦੀ ਜਾਂ ਭਾਰਤੀ ਜਨਤਾ ਪਾਰਟੀ ਤੇ ਆਮ ਆਦਮੀ ਦੀ ਸਿਆਸਤ, ਕੋਈ ਜ਼ਿਆਦਾ ਫਰਕ ਨਹੀਂ ਹੈ। ਲੇਕਿਨ ਇਹ ਗੱਲ ਸੱਚ ਤਾਂ ਸੱਚ ਹੈ ਵੀ ਸੰਜੇ ਸਿੰਘ ਦੇ ਖਿਲਾਫ ਕੋਈ ਸਬੂਤ ਨਹੀਂ ਸੀ, ਤੇ ਜਿਨ੍ਹਾਂ ਦੇ ਖਿਲਾਫ ਕੋਈ ਸਬੂਤ ਨਹੀਂ, ਉਹ ਜੇਲ੍ਹਾਂ 'ਚ ਰਹਿੰਦੇ ਨੇ ਸਾਲਾਂ ਬੱਧੀ। ਇਹਦਾ ਕੌਣ ਜ਼ਿੰਮੇਵਾਰ ਹੈ? ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ। ਸੋ ਪਿਆਰੇ ਦਰਸ਼ਕੋ, ਇਸ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ। ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।